ਅਹ ਹਾਂਜੀ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਮੈਂ ਇਹ ਜਿਹੜਾ ਮੁੱਦਾ ਇਹ ਤੇ ਬੋਲਣਾ ਨਹੀਂ ਚਾਹੁੰਦਾ ਸੀ, ਕਿਉਂਕਿ ਇਹ ਜਾਣਬੁੱਝ ਕੇ ਕੰਟਰੋਵਰਸੀਆਂ ਹੁੰਦੀਆਂ ਨੇ, ਪਰ ਮੈਂ ਪੰਜਾਬੀਆਂ ਨੂੰ ਇੱਕ ਸੁਨੇਹਾ ਦੇਣਾ ਚਾਹਣਾ ਕਿ ਪੰਜਾਬੀਓ ਕਿੰਨਾ ਮਗਰ ਲੱਗੇ ਫਿਰਦੇ ਹੋ ਯਾਰ, ਕਿੰਨਾਂ ਨੂੰ ਫੋਲੋ ਕਰ ਲਿਆ ਤੁਸੀਂ, ਕਿੰਨਾਂ ਨੂੰ ਤੁਸੀਂ ਆਈਡਲ ਮੰਨਣ ਲੱਗੇ ਯਾਰ। ਆ ਕਰਤੂਤਾਂ ਮੈਂ ਤੁਹਾਨੂੰ ਦਿਖਾਉਣਾ ਵੀ ਤੁਸੀਂ ਯਾਰ ਕਿਸੇ ਚੰਗੇ ਬੰਦੇ ਨੂੰ ਤਾਂ ਫੋਲੋ ਕਰ ਲਓ, ਕੋਈ ਚੰਗੇ ਬੰਦੇ ਦੀ ਗੱਲ ਸੁਣ ਲਓ, ਅਕਲ ਚ ਪਾ ਲਓ, ਕੋਈ ਪੰਜਾਬ ਦੀ ਲੜਾਈ ਲੜ ਲਓ ਯਾਰ। ਚੰਗੇ ਬੰਦਿਆਂ ਨੂੰ ਤੁਸੀਂ ਫੋਲੋ ਨਹੀਂ ਕਰਨਾ, ਚੰਗੇ ਬੰਦਿਆਂ ਨੂੰ ਤੁਸੀਂ ਸੁਣਨਾ ਨਹੀਂ। ਤੁਸੀਂ ਸੁਣਦੇ ਕਿੰਨਾਂ ਨੂੰ ਹੋ? ਜਿਹੜੇ ਜਮੀ ਐਨ ਸਿਰੇ ਦੇ ਨੰਗ ਮਲੰਗ ਹੈ, ਜਿਨ੍ਹਾਂ ਨੂੰ ਕੋਈ ਬੋਲਣਾ ਤੱਕ ਨਹੀਂ ਆਉਂਦਾ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਧੀਆਂ ਭੈਣਾਂ ਬਸਦੀਆਂ ਨੇ, ਅਸੀਂ ਕਿਵੇਂ ਗਾਲ ਕੱਢਣੀ ਹੈ, ਕੀ ਬੋਲਣਾ, ਕਿਹੜੀ ਲੈਂਗੁਏਜ ਵਰਤਣੀ ਹੈ ਯਾਰ। ਜਿਹੜੇ ਬੰਦਿਆਂ ਨੂੰ ਇਹ ਨਹੀਂ ਪਤਾ, ਤੁਸੀਂ ਉਹਨਾਂ ਨੂੰ ਫੋਲੋ ਕਰੀ ਬੈਠੇ ਹੋ। ਆ ਆ ਇੱਕ ਆਈਡੀ ਹੈ ਸੁੱਖ ਰਤੀਆ, ਇਹ ਕੋਈ ਸੁੱਖ ਰਤੀਆ ਨਾਮ ਦਾ ਮੁੰਡਾ ਹੈ ਤੇ ਇਹਦੇ ਫੋਲੋਅਰ ਮੈਂ ਤੁਹਾਨੂੰ ਦਿਖਾਉਣਾ, ਪੰਜ ਲੱਖ ਛਿਆਸੀ ਹਜ਼ਾਰ ਬੰਦਾ ਇਹਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ, ਪੰਜ ਲੱਖ ਛਿਆਸੀ ਹਜ਼ਾਰ ਬੰਦਾ। ਤੇ ਇਹਨੇ ਕੱਲ ਰਾਤ ਇੱਕ ਇੰਨੀ ਕੁ ਇੰਨਾ ਕੁ ਗੰਦ ਬਕਿਆ, ਇੰਨੀਆਂ ਕੁ ਐ ਲਾ ਲਓ ਵੀ ਅਸ਼ਲੀਲ ਗੱਲਾਂ ਕੀਤੀਆਂ ਨੇ ਕਿ ਯਾਰ ਕੋਈ ਬੰਦਾ ਨਾ ਆਪਣੇ ਜਵਾਕਾਂ 'ਚ ਬਹਿ ਕੇ ਸੁਣ ਸਕਦਾ, ਨਾ ਆਪਣੇ ਮਾਂ-ਬਾਪ ਕੋਲ ਬਹਿ ਕੇ ਸੁਣ ਸਕਦਾ ਤੇ ਨਾ ਹੀ ਆਪਣੇ ਘਰ ਵਾਲੀ ਕੋਲ ਬਹਿ ਕੇ ਸੁਣ ਸਕਦਾ। ਇੰਨਾ ਗੰਦ ਮੰਦ ਬਕਿਆ ਜਾਣ ਬੁੱਝ ਕੇ ਕੰਟਰੋਵਰਸੀ ਕਰਨ ਦੇ ਚੱਕਰ ਦੇ ਵਿੱਚ, ਐ ਲਾ ਲਓ ਵੀ ਇੰਨਾ ਕੁ ਗੰਦ ਬਕਤਾ, ਗੱਲਾਂ ਹੀ ਛੱਡ ਦੋ ਯਾਰ। ਤੇ ਫੋਲੋ ਪੰਜ ਲੱਖ ਛਿਆਸੀ ਹਜ਼ਾਰ ਬੰਦਾ ਕਰੀ ਖੜਾ। ਉਹ ਪੰਜਾਬੀਓ ਕਿੰਨਾਂ ਨੂੰ ਫੋਲੋ ਕਰਨ ਲੱਗੇ ਯਾਰ? ਉਹ ਕੋਈ ਸੋਨੂ ਸੀਤੋ ਦੇ ਮਗਰ ਲੱਗਿਆ ਫਿਰਦਾ, ਕੋਈ ਆ ਚੁੰਮੇ ਵਾਲੀ ਭਾਬੀ ਮਗਰ ਲੱਗਿਆ ਫਿਰਦਾ, ਕੋਈ ਆ ਸੁੱਖ ਰਤੀਆਂ ਵਰਗੇ ਪਿੱਛੇ ਲੱਗਿਆ ਫਿਰਦਾ ਯਾਰ। ਕੋਈ ਕਿਸੇ ਨੂੰ ਫੋਲੋ ਕਰ ਰਿਹਾ, ਕੋਈ ਕਿਸੇ ਨੂੰ। ਉਹ ਚੰਗੇ ਬੰਦਿਆਂ ਨੂੰ ਕਦੋਂ ਫੋਲੋ ਕਰੋਗੇ? ਫੋਲੋ ਕਰਨਾ, ਆਈਡਲ ਮੰਨਣਾ ਤਾਂ ਹਰੀ ਸਿੰਘ ਨਲੂਏ ਨੂੰ ਮੰਨੋ, ਆਈਡਲ ਮੰਨਣਾ ਤਾਂ ਮਹਾਰਾਜਾ ਰਣਜੀਤ ਸਿੰਘ। ਸਾਡੇ ਇਤਿਹਾਸ ਦੇ ਵਿੱਚ ਇੰਨੇ ਕੁ ਯੋਧੇ, ਮਾਨੋ ਚਾਹਲ ਵਰਗੇ, ਸੰਤ ਜਰਨੈਲ ਭਿੰਡਰਾਂ ਵਾਲੇ ਵਰਗੇ, ਸੁੱਖੇ ਜਿੰਦੇ ਵਰਗੇ, ਹਵਾਰੇ ਵਰਗੇ ਆਈਡਲ ਸਾਡੇ ਇਹ ਹੋਣੇ ਚਾਹੀਦੇ ਸੀ। ਫੋਲੋ ਅਸੀਂ ਇਹਨਾਂ ਨੂੰ ਕਰਨਾ ਸੀ ਤੇ ਅਸੀਂ ਕਿਹਨਾਂ ਨੂੰ ਫੋਲੋ ਕਰ ਬੈਠੇ? ਜਿਹੜੇ ਬੰਦੇ ਗੰਦ ਮੰਗ ਰੋਜ਼ ਬਕਦੇ ਆ ਤੇ ਇਹਨਾਂ ਕੋਲੇ ਕੰਟਰੋਵਰਸੀਆਂ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਯਾਰ। ਮੈਂ ਤੁਹਾਨੂੰ ਸੁਣਾ ਤੱਕ ਵੀ ਨਹੀਂ ਸਕਦਾ ਪੰਜਾਬੀਓ, ਜੋ ਰਾਤ ਸੁੱਖ ਰਤੀਏ ਨੇ ਗੰਦ ਬਕਿਆ, ਮੈਂ ਤੁਹਾਨੂੰ ਸੁਣਾ ਵੀ ਨਹੀਂ ਸਕਦਾ। ਇੱਕ ਕੋਈ ਇਹਦੀ ਗਰਲਫ੍ਰੈਂਡ ਹੈ ਮਨਜੀਤ ਕੌਰ, ਮੈਂ ਤੁਹਾਨੂੰ ਉਹ ਵੀ ਉਹ ਵੀ ਦਿਖਾ ਦਾਂ। ਉਹਦੇ ਆ ਦਿਖਾਈ ਮਾੜਾ ਜਿਹਾ।
ਲਓ, ਆ ਆ ਆ ਮਨਜੀਤ ਕੌਰ ਦੀ ਆਈਡੀ ਹੈ ਤੇ ਇਹਨੂੰ ਤਿਰਾਨਵੇਂ ਹਜ਼ਾਰ ਤਿਰਾਨਵੇਂ ਹਜ਼ਾਰ ਜਿਹੜੇ ਲੋਕ ਨੇ ਫੋਲੋ ਕਰੀ ਬੈਠੇ ਆ, ਇਹਨੂੰ ਲਾਈਕ ਕਰਦੇ ਆ, ਇਹ ਇਹਨੂੰ ਆਪਦਾ ਆਈਡਲ ਮੰਨਦੇ ਆ। ਓਏ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ, ਪੰਜਾਬ ਦੀਆਂ ਧੀਆਂ ਨੂੰ ਕਹਿਣਾ ਚਾਹਣਾ, ਜੇ ਆਈਡਲ ਮੰਨਣਾ ਤਾਂ ਸਾਡੇ ਇਤਿਹਾਸ ਦੇ ਵਿੱਚ ਮਾਈ ਭਾਗੋ ਵਰਗੀਆਂ ਹੈਗੀਆਂ ਨੇ। ਸਾਡੇ ਇਤਿਹਾਸ ਦੇ ਵਿੱਚ ਮਾਤਾ ਗੁਜਰੀ, ਕਿੱਡਾ ਵੱਡਾ ਇਤਿਹਾਸ ਹੈ ਸਾਡਾ, ਉਹਨਾਂ ਨੂੰ ਮੰਨੋ। ਤੇ ਤੁਸੀਂ ਕਿਹਨਾਂ ਨੂੰ ਫੋਲੋ ਕਰ ਰੱਖਿਆ? ਜਿਨ੍ਹਾਂ ਨੂੰ ਕੋਈ ਊੜਾ ਆੜਾ ਵੀ ਨਹੀਂ ਆਉਂਦਾ, ਜਿਨ੍ਹਾਂ ਨੂੰ ਜ਼ਿੰਦਗੀ ਜਿਉਣੀ ਨਹੀਂ ਆਉਂਦੀ, ਜਿਨ੍ਹਾਂ ਜਿਨ੍ਹਾਂ ਦਾ ਕੋਈ ਵਜੂਦ ਹੀ ਨਹੀਂ, ਤੁਸੀਂ ਉਹਨਾਂ ਨੂੰ ਫੋਲੋ ਕਰਦੇ ਹੋ ਯਾਰ। ਉਹ ਐਡਾ ਵੱਡਾ ਇਤਿਹਾਸ ਛੱਡ ਕੇ ਸਾਡਾ, ਤੇ ਤੁਸੀਂ ਕਿੰਨਾ ਮਗਰ ਲੱਗੇ ਫਿਰਦੇ ਹੋ ਪੰਜਾਬੀਓ, ਕਿੰਨਾ ਮਗਰ ਲੱਗੇ ਫਿਰਦੇ ਹੋ। ਤੇ ਜਿਹੜਾ ਰਾਤ ਸੁੱਖ ਰਤੀਏ ਨੇ ਗੰਦ ਬਕਿਆ, ਜਿਹੜਾ ਇਹ ਕਹਿੰਦਾ ਸੀ, ਕਹਿੰਦਾ ਜੇ ਕੋਈ ਮੇਰੇ ਖਿਲਾਫ ਵੀ ਬੋਲੂਗਾ ਮੈਂ ਗੋਲੀ ਮਾਰ ਦੂੰਗਾ, ਮੈਂ ਐ ਕਰ ਦੂੰਗਾ, ਬਾਹ ਕਰ ਦੂੰਗਾ। ਮੈਂ ਉਸ ਉਸ ਬੰਦੇ ਨੂੰ ਮੈਂ ਕਹਿਣਾ ਚਾਹਣਾ ਕਿ ਭਰਾਵਾ, ਘਰ ਬਸਦੇ ਸੋਹਣੇ ਲੱਗਦੇ ਹੁੰਦੇ ਆ। ਤੇਰੇ ਘਰੇ ਮਾਂ ਐ, ਤੇਰੇ ਘਰੇ ਭੈਣ ਐ, ਘਰ ਵਸਾ ਲੈ, ਵਧੀਆ ਰਹੇਗਾ। ਲੋਕਾਂ ਦੀ ਚੁੱਕ ਦੇ ਵਿੱਚ ਆ ਕੇ ਕੋਈ ਫਾਇਦਾ ਨਹੀਂ। ਤੂੰ ਇੰਨਾ ਕੁਛ ਗੰਦ ਮੰਦ ਬਕ ਕੇ ਹਜੇ ਕਹਿਣਾ ਮੈਂ ਸੂਰਮਾ, ਹਜੇ ਇਹ ਕਹਿਣਾ ਕਿ ਮੈਂ ਐ ਕਰ ਦੂੰ, ਬਾਹ ਕਰ ਦੂੰ। ਮੈਂ ਦੂਜੇ ਪਾਸੇ ਉਹ ਕੁੜੀ ਮਨਜੀਤ ਕੌਰ ਨੂੰ ਕਹਿਣਾ ਚਾਹਣਾ ਕਿ ਚੈਨਲਾਂ ਤੇ ਆ ਕੇ, ਇਹੋ ਜਿਹੇ ਚੈਨਲ ਵਾਲੇ ਨੇ ਜਿਹੜੇ ਇਹਨਾਂ ਦੇ ਪੋਡਕਾਸਟ ਕਰਦੇ ਆ, ਚੈਨਲਾਂ ਤੇ ਆ ਕੇ ਆਪਦੀਆਂ ਇੱਜ਼ਤਾਂ ਰੋਲਦੇ ਹੋ ਯਾਰ। ਚੈਨਲਾਂ ਤੇ ਆ ਕੇ ਦੱਸਦੇ ਹੋ ਕਿ ਅਸੀਂ ਇੱਜ਼ਤ ਇੰਨੇ ਚ ਵੇਚੀ ਹੈ, ਕਿ ਸਾਡੇ ਨਾਲ ਆਹ ਬਲਾਤਕਾਰ ਹੋਇਆ, ਸਾਡੇ ਨਾਲ ਆਹ ਹੋਇਆ। ਪਹਿਲਾਂ ਕੁਛ ਆਪਾਂ ਨੂੰ ਪਤਾ ਨਹੀਂ ਲੱਗਦਾ ਹੁੰਦਾ ਕਿ ਆਪ ਤੁਸੀਂ ਜਵਾਕ ਹੋ, ਬਾਅਦ ਦੇ ਵਿੱਚ ਬਲਾਤਕਾਰ ਬਣ ਜਾਂਦਾ। ਮੈਂ ਕਹਿਣਾ ਚਾਹਣਾ ਕਿ ਚੈਨਲ ਵਾਲਿਓ, ਜੇ ਇੰਟਰਵਿਊਆਂ ਕਰਨੀਆਂ ਨੇ ਤਾਂ ਚੰਗੇ ਬੰਦਿਆਂ ਦੀਆਂ ਕਰ ਲਓ ਭਰਾਵੋ। ਇੰਟਰਵਿਊਆਂ ਕਰਨੀਆਂ ਨੇ ਤੇ ਪੰਜਾਬ ਦੇ ਜਿਹੜੇ ਹੱਕ 'ਚ ਬੋਲਦੇ ਉਹਨਾਂ ਦੀਆਂ ਕਰ ਲਓ। ਇੰਟਰਵਿਊਆਂ ਚਲਾਉਣੀਆਂ ਨੇ ਤਾਂ ਸਾਡਾ ਇਤਿਹਾਸ ਦਿਖਾ ਦਿਓ। ਤੇ ਚੈਨਲ ਵੀ ਯਾਰ ਇਹਨਾਂ ਵਰਗੇ ਹੋ ਗਏ। ਜਿੰਨਾ ਬੰਦਾ ਖੱਚ ਹੋਊਗਾ ਇਹਨਾਂ ਦੇ ਪੌਡਕਾਸਟਾਂ 'ਚ ਬੈਠਾ ਹੋਊਗਾ, ਜਿੰਨਾ ਬੰਦਾ ਖੱਚ ਹੋਊਗਾ ਇਹ ਭੂਪਣੇ ਲੈ ਕੇ ਉਹਨਾਂ ਦੇ ਮੂੰਹ 'ਚ ਥੁੰਨੀ ਜਾਂਦੇ ਆ ਯਾਰ, ਸਿਰਫ ਵਿਊਆਂ ਦੀ ਖਾਤਰ ਯਾਰ। ਇੱਕ ਵਿਊ ਚਾਹੀਦੇ ਆ, ਇਹ ਨਹੀਂ ਦੇਖਣਾ ਕਿ ਸਾਡੇ ਬੱਚਿਆਂ ਨੂੰ ਕੀ ਸੇਧ ਜਾਂਦੀ ਹੈ, ਸਾਡੇ ਬੱਚੇ ਕੀ ਸਿੱਖਦੇ ਆ, ਸਾਡੇ ਜਵਾਕਾਂ ਦੀ ਜ਼ਿੰਦਗੀ ਤੇ ਇਹਨਾਂ ਦਾ ਕੀ ਅਸਰ ਪੈ ਰਿਹਾ। ਜੋ ਰਾਤ ਸੁੱਖ ਰਤੀਏ ਨੇ ਗੰਦਮੰਦ ਬਕਿਆ, ਜਿਹੜੇ ਬੰਦੇ ਨੂੰ ਫੋਲੋ ਕਰਦੇ ਆ ਪੰਜ ਲੱਖ ਛਿਆਸੀ ਹਜ਼ਾਰ ਬੰਦਾ, ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿ ਭਰਾਵੋ, ਤੁਸੀਂ ਇਹਨੂੰ ਫੋਲੋ ਕੀਤਾ ਹੋਇਆ, ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਉਹਦੀ ਵੀਡੀਓ ਸਾਰੀ ਸੁਣਾਓ, ਆਪਣੇ ਪਰਿਵਾਰ ਨੂੰ ਸੁਣਾਓ, ਤੇ ਫੇਰ ਤੁਹਾਨੂੰ ਅਕਲ ਆਊ ਕਿ ਤੁਸੀਂ ਕਿਹਨਾਂ ਨੂੰ ਫੋਲੋ ਕਰੀ ਬੈਠੇ ਹੋ। ਜਿਨ੍ਹਾਂ ਨੂੰ ਯਾਰ ਬੋਲਣ ਦੀ ਅਕਲ ਹੀ ਨਹੀਂ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਕੀ ਸ਼ਬਦ ਬੋਲਣੇ ਆ ਕੀ ਨਹੀਂ ਬੋਲਣੇ ਯਾਰ। ਉਹਦੀ ਜਿਹੜੀ ਰਾਤ ਵਾਲੀ ਵੀਡੀਓ ਧੀਆਂ ਭੈਣਾਂ ਨੇ ਸੁਣਿਆ ਹੋਣਾ, ਸਾਡੀਆਂ ਮਾਵਾਂ ਨੇ ਸੁਣਿਆ ਹੋਣਾ, ਕਿਉਂਕਿ ਸੋਸ਼ਲ ਮੀਡੀਆ ਤੇ ਇਹੋ ਜਿਹੀ ਗੰਦੀ ਮੰਦੀ ਚੀਜ਼ ਸਭ ਤੋਂ ਮੂਹਰੇ ਆਉਂਦੀ ਹੈ, ਸਭ ਤੋਂ ਅੱਗੇ ਗੰਦਮੰਦ ਆਉਂਦਾ। ਚੰਗੀਆਂ ਚੀਜ਼ਾਂ ਨੂੰ ਨਾ ਅਸੀਂ ਫੋਲੋ ਕਰਦੇ ਆ ਤੇ ਨਾ ਅਸੀਂ ਸੁਣਦੇ ਆ ਯਾਰ।
ਮੈਂ ਤਾਂ ਹੈਰਾਨ ਆ ਕਿ ਯਾਰ ਸਾਡੀ ਸੋਚ ਕਿਹੋ ਜਿਹੀ ਹੋ ਗਈ ਯਾਰ। ਅਸੀਂ ਆਪਣੇ ਇਤਿਹਾਸ ਨੂੰ ਭੁੱਲ ਕੇ, ਅਸੀਂ ਆਪਣੇ ਯੋਧਿਆਂ ਨੂੰ ਭੁੱਲ ਕੇ, ਅਸੀਂ ਆਪਣੇ ਹੀਰੋ ਮੰਨਣੇ ਕੌਣ ਸੀ? ਬਾਈ ਦੀਪ ਸਿੱਧੂ ਵਰਗੇ। ਤੇ ਮੰਨ ਕਿਹਨਾਂ ਨੂੰ ਰਹੇ ਹੋ? ਆ ਸੁੱਖ ਰਤੀਏ ਵਰਗੇ ਨੂੰ ਮੰਨਦੇ ਹੋ, ਕੋਈ ਸੋਨੂ ਸੀਤੋ ਨੂੰ ਮੰਨਦਾ। ਕਦੇ ਮੁੱਖ ਮੰਤਰੀ ਆ ਜਾਂਦਾ, ਕਦੇ ਇੱਥੇ ਪ੍ਰਧਾਨ ਮੰਤਰੀ ਆ ਜਾਂਦਾ ਯਾਰ। ਚੰਗੇ ਬੰਦਿਆਂ ਦੀ ਪੰਜਾਬੀਓ ਕਦੋਂ ਕਦਰ ਪਾਉਂਗੇ? ਤੇ ਹੁਣ ਜਿਹੜੇ ਆਹ ਤਰਾਨਵੇਂ ਹਜ਼ਾਰ ਬੰਦੇ ਆ ਮਨਜੀਤ ਕੌਰ ਨੂੰ, ਵਿੱਚ ਸਾਡੀਆਂ ਭੈਣਾਂ ਵੀ ਹੋਣੀਆਂ, ਫੋਲੋ ਕਰਦੇ ਐ ਕਿ ਇਹਦਾ ਜਿਹੜਾ ਇਹ ਗੰਦਮੰਦ ਕੁੜੀ ਇਹ ਬਕਦੀ ਐ, ਹਰ ਰੋਜ਼ ਇਹਨਾਂ ਦੀ ਕੰਟਰੋਵਰਸੀ ਚੱਲਦੀ ਐ, ਇਹ ਚੈਨਲਾਂ ਤੇ ਬਹਿ ਕੇ ਦੱਸਦੀ ਐ ਕਿ ਮੇਰੇ ਨਾਲ ਐ ਹੋਇਆ, ਮੇਰੇ ਨਾਲ ਐ ਹੋਇਆ। ਪਹਿਲਾਂ ਤਾਂ ਮੈਂ ਇਹਨੂੰ ਕਹਿਣਾ ਕਿ ਕੁੜੀਏ ਤੂੰ ਨਿਆਣੀ ਨਹੀਂ ਸੀ ਜਦੋਂ ਤੇਰੇ ਨਾਲ ਇਹ ਕੁਝ ਹੋਇਆ। ਤੇਰੇ ਘਰੇ ਇੱਕ ਜਵਾਕ ਹੈ, ਉਹਨੂੰ ਪਾਲ ਲੈ, ਉਹਦੀ ਜ਼ਿੰਦਗੀ ਉਹਦੀ ਜ਼ਿੰਦਗੀ ਤਬਾਹ ਨਾ ਕਰ। ਜਦੋਂ ਉਹ ਵੱਡਾ ਹੋਊਗਾ, ਜਦੋਂ ਆ ਗੰਦਮੰਦ ਵਾਲੀਆਂ ਤੁਹਾਡੀਆਂ ਵੀਡੀਓ ਦੇਖੂਗਾ ਤਾਂ ਲੋਕ ਉਹਨੂੰ ਮਿਹਣੇ ਮਾਰਨਗੇ। ਇੱਜ਼ਤ ਨਾਲ ਜਿਉਣਾ ਸਿੱਖ ਲਓ, ਇੱਜ਼ਤ ਦੇ ਨਾਲ। ਇੱਜ਼ਤਾਂ ਨੂੰ ਨਾ ਰੋਲੋ। ਇੱਜ਼ਤਾਂ ਨੂੰ ਤੁਸੀਂ ਇੱਕ ਕੰਟਰੋਵਰਸੀ ਦੇ ਵਿੱਚ ਇੱਜ਼ਤਾਂ ਨੂੰ ਰੋਲ ਰਹੇ ਹੋ ਪੋਡਕਾਸਟਾਂ ਦੇ ਵਿੱਚ। ਤੁਹਾਡੇ ਮਾਂ-ਬਾਪ ਦੀ ਇੱਜ਼ਤ ਰੋਲੀ ਜਾ ਰਹੀ ਹੈ। ਪੋਡਕਾਸਟਾਂ ਵਾਲਿਆਂ ਨੂੰ ਵਿਊ ਮਿਲ ਜਾਂਦੇ ਆ, ਚੈਨਲਾਂ ਨੂੰ ਵਿਊ ਮਿਲ ਜਾਂਦੇ ਆ, ਪਰ ਤੁਹਾਡੀ ਕੱਲੀ ਕੱਲੀ ਗੱਲ ਜਿਹੜੀ ਚੈਨਲਾਂ ਤੇ ਤੁਸੀਂ ਬੋਲ ਦਿੰਦੇ ਹੋ, ਲੰਬੇ ਸਮੇਂ ਤੱਕ ਚੈਨਲਾਂ ਤੇ ਪਈ ਰਹੂਗੀ। ਕਦੋਂ ਵੀ ਕੋਈ ਸਰਚ ਮਾਰ ਕੇ ਇਹਨੂੰ ਦੇਖ ਸਕਦਾ। ਕੀ ਯਾਰ ਬਿਲਕੁਲ ਹੀ ਲਾਹਤੀ ਸੰਗ ਸ਼ਰਮ ਯਾਰ, ਬਿਲਕੁਲ ਹੀ ਨਹੀਂ ਇੱਜ਼ਤ। ਭੈਣ ਭਰਾਵਾਂ ਦੀ ਇੱਜ਼ਤ ਜਮੀ ਨਹੀਂ ਤੁਸੀਂ ਕਰਦੇ ਯਾਰ। ਆ ਮੈਂ ਸੁਖਰਤੀ ਨੂੰ ਪੁੱਛਣਾ ਚਾਹਣਾ ਕਿ ਤੇਰੇ ਘਰੇ ਭੈਣ ਹੈ, ਜੋ ਤੂੰ ਰਾਤ ਗੰਦ ਮੰਦ ਇੰਨਾ ਬਕਿਆ ਹੈ, ਕੋਈ ਉਹ ਸ਼ਬਦ ਰਹੀ ਨਹੀਂ ਹੋਣਾ ਅਸ਼ਲੀਲ ਜਿਹੜਾ ਤੂੰ ਬਕਿਆ ਨਾ ਹੋਵੇ, ਜਿਹੜਾ ਤੂੰ ਕਿਹਾ ਨਾ ਹੋਵੇ। ਕੋਈ ਤਰੀਕਾ ਹੁੰਦਾ, ਕੋਈ ਢੰਗ ਸਲੀਕਾ ਹੁੰਦਾ। ਐਡਾ ਤੂੰ ਕੋਈ ਸ਼ੇਰ ਨਹੀਂ ਆ ਕਿ ਤੂੰ ਸਭ ਕੁਝ ਹੀ ਕਰ ਦੇਂਗਾ। ਮੈਂ ਕੋਈ ਉਸ ਕੁੜੀ ਦਾ ਪੱਖ ਨਹੀਂ ਲੈ ਰਿਹਾ, ਮੈਂ ਤਾਂ ਆਪਣੇ ਪੰਜਾਬੀਆਂ ਨੂੰ ਸਮਝਾਉਣਾ ਚਾਹਣਾ, ਓਏ ਤੁਸੀਂ ਕਿੱਧਰ ਨੂੰ ਚੱਲ ਪਏ ਹੁਣ? ਕਿਹੜੇ ਜਿਹੜੇ ਲੋਕ ਉਹਨੂੰ ਫੋਲੋ ਕਰਦੇ ਐ, ਕਿ ਉਹ ਲੋਕ ਆਪਣੇ ਪਰਿਵਾਰਾਂ 'ਚ ਬਹਿ ਕੇ, ਆਪਣੇ ਧੀਆਂ ਪੁੱਤਾਂ 'ਚ ਬਹਿ ਕੇ ਜਿਹੜੇ ਉਹ ਗੰਦਮੰਦ ਕਿੰਨੇ ਦਿਨ ਹੋ ਗਏ ਬਕ ਰਹੇ ਨੇ, ਕਿ ਉਹ ਸੁਣ ਸਕਦੇ ਹੋ? ਨਹੀਂ ਸੁਣ ਸਕਦੇ। ਇਸ ਕਰਕੇ ਪੰਜਾਬੀਓ, ਫੋਲੋ ਕਰਨਾ ਤਾਂ ਚੰਗੇ ਬੰਦਿਆਂ ਨੂੰ ਕਰ ਲਓ। ਫੋਲੋ ਕਰਨਾ, ਆਈਡਲ ਮੰਨਣਾ ਤਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਮੰਨੋ, ਸੰਤਾਂ ਨੂੰ ਮੰਨੋ, ਮਾਨੋ ਚਾਹਲ ਵਰਗੇ, ਸੁੱਖੇ ਜਿੰਦੇ ਵਰਗੇ ਕਿੰਨੇ ਸਾਡੇ ਯੋਧੇ ਐ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ। ਤੇ ਤੁਸੀਂ ਖੱਚ ਬੰਦਿਆਂ ਨੂੰ ਯਾਰ ਸਿਰ ਤੇ ਚੜਾ ਲੈਂਦੇ ਹੋ। ਸਿਰੇ ਦੇ ਖੱਚ ਬੰਦੇ ਜਿੰਨੇ ਪੰਜਾਬ 'ਚ ਹੈਗੇ ਐ, ਉਹਨਾਂ ਨੂੰ ਤੁਸੀਂ ਫੋਲੋ ਕਰਕੇ ਉਹਨਾਂ ਦੇ ਵੀਡੀਓ ਚੱਲਦਾ, ਗੰਦਮੰਦ ਚੱਲਦਾ। ਇੱਥੇ ਚੰਗੀਆਂ ਚੀਜ਼ਾਂ ਨੂੰ ਕੋਈ ਪ੍ਰਮੋਟ ਹੀ ਨਹੀਂ ਕਰ ਰਿਹਾ। ਪਤਾ ਨਹੀਂ ਸਾਡੀ ਅਕਲ ਦਾ ਜਨਾਜ਼ਾ ਨਿਕਲ ਰਿਹਾ ਯਾਰ। ਹਾਸੀ ਹਾਸੀ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਗੰਦਮੰਦ ਵੱਲ ਧੱਕ ਰਹਾਂਗੇ। ਮਜ਼ਾਕ ਮਜ਼ਾਕ ਦੇ ਵਿੱਚ ਪੰਜਾਬੀਓ, ਮਜ਼ਾਕ ਮਜ਼ਾਕ ਦੇ ਵਿੱਚ ਅਸੀਂ ਆਪਣੇ ਜਵਾਕਾਂ ਦੀ ਜ਼ਿੰਦਗੀ ਖਰਾਬ ਕਰ ਰਹੇ ਹਾਂਗੇ, ਇੱਕ ਮਜ਼ਾਕ ਮਜ਼ਾਕ ਦੇ ਵਿੱਚ।
ਕੱਲੇ ਕੱਲੇ ਜਵਾਕ ਦੇ ਹੱਥ 'ਚ ਫੋਨ ਹੁੰਦਾ ਘਰਾਂ ਦੇ ਵਿੱਚ, ਤੇ ਅਸੀਂ ਫੜਾ ਕੇ ਪਰਾਂ ਚਲੇ ਜਾਂਦੇ ਆ। ਤੇ ਜੇਕਰ ਇਹ ਗੰਦਮੰਦ ਉਹ ਸੁਣਨਗੇ, ਜਵਾਕਾਂ ਅੱਗੇ ਵੀਡੀਓ ਆ ਜਾਂਦੀ ਹੈ, ਕਿਉਂਕਿ ਇਹਨਾਂ ਨੇ ਤਾਂ ਜਮੀ ਸੰਗਾਂ ਸਰਮਾ ਲਾਹੀਆਂ ਹੋਈਆਂ ਨੇ, ਬਿਲਕੁਲ ਹੀ ਸੰਗਾਂ ਸਰਮਾ ਲਾਹ ਕੇ ਸਾਈਡ ਤੇ ਧਰੀਆਂ ਹੋਈਆਂ ਨੇ। ਸੁੱਖ ਰਤੀਏ ਨੇ ਵੀ ਤੇ ਉਹ ਕੁੜੀ ਨੇ ਵੀ, ਮਨਜੀਤ ਕੌਰ ਨੇ ਵੀ ਸੰਗਾਂ ਸਰਮਾ ਲਾਹ ਕੇ ਹਫਤਾ ਹੋ ਗਿਆ। ਵੈਸੇ ਇਹਨਾਂ ਮੁੱਦਿਆਂ ਤੇ ਮੈਂ ਬੋਲਣਾ ਨਹੀਂ ਚਾਹੁੰਦਾ ਸੀ ਮੈਂ, ਪਰ ਮੈਂ ਪੰਜਾਬੀਆਂ ਨੂੰ ਜਿਹੜੇ ਇਹਨਾਂ ਨੂੰ ਫੋਲੋ ਕਰਦੇ ਆ, ਜਿਹੜੇ ਇਹ ਗੰਦਮੰਦ ਨੂੰ ਬੜਾਵਾ ਦਿੰਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿ ਯਾਰ ਲਾਹਣਤਾਂ ਨੇ ਯਾਰ, ਤੁਸੀਂ ਕਿਹੋ ਜਿਹੇ ਬੰਦਿਆਂ ਪਿੱਛੇ ਲੱਗ ਗਏ, ਕਿਹੋ ਜਿਹੇ ਬੰਦਿਆਂ ਨੂੰ ਬੜਾਵਾ ਦੇ ਰਹੇ ਹੋ, ਆਪਣੇ ਜਵਾਕਾਂ ਦੀ ਜ਼ਿੰਦਗੀ ਖਰਾਬ ਕਰ ਰਹੇ ਹੋ। ਪੰਜਾਬੀਓ, ਜਵਾਕਾਂ ਦੀ ਜ਼ਿੰਦਗੀ ਬਚਾ ਲਓ, ਇਹੋ ਜਿਹੇ ਗੰਦਮੰਦ ਤੋਂ ਦੂਰ ਰੱਖੋ। ਆਪਣੇ ਜਵਾਕਾਂ ਨੂੰ ਦੱਸੋ, ਸਿੱਖ ਇਤਿਹਾਸ ਪੜ੍ਹਾਓ, ਊੜਾ ਆੜਾ ਸਿਖਾਓ, ਆਪਣੇ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਨਾਲ ਜੋੜੋ, ਸਾਡੇ ਇਤਿਹਾਸ ਬਾਰੇ ਦੱਸੋ, ਛੋਟੇ ਸਾਹਿਬਜ਼ਾਦਿਆਂ ਬਾਰੇ ਦੱਸੋ, ਮਾਤਾ ਸਾਹਿਬ ਕੌਰ, ਕਿੰਨੇ ਕਿੰਨੇ ਇਤਿਹਾਸ ਹੈ ਸਾਡੇ ਕੋਲੇ, ਮਾਤਾ ਗੁਜਰੀ, ਕਿੰਨਾ ਇਤਿਹਾਸ ਹੈ। ਉਹ ਉਹਨੂੰ ਉਹ ਉਹ ਚੀਜ਼ਾਂ ਵੱਲ ਲੈ ਕੇ ਚੱਲੋ ਪੰਜਾਬੀਓ, ਆ ਇੱਧਰ ਨਾ ਲੈ ਕੇ ਚੱਲੋ। ਫਿਰ ਜਿਹੋ ਜੀ ਸੋਚ ਦੇ ਬੰਦਿਆਂ ਨੂੰ ਤੁਸੀਂ ਫੋਲੋ ਕਰੋਗੇ ਤੇ ਤੁਹਾਡੀ ਸੋਚ ਵੀ ਇਹੋ ਜੀ ਹੋਣੀ ਹੈ ਤੇ ਅੱਗੇ ਤੁਹਾਡੇ ਬੱਚਿਆਂ ਦੀ ਸੋਚ ਵੀ ਇਹੋ ਜੀ ਹੋਣੀ ਹੈ। ਇਸ ਕਰਕੇ ਭਰਾਵੋ, ਚੌੜ ਚੌੜ ਦੇ ਵਿੱਚ ਤੁਸੀਂ ਆ ਜਿਹੜਾ ਇੰਸਟਾਗ੍ਰਾਮ ਦੇ ਉੱਪਰ ਜਾਂ ਫੇਸਬੁੱਕ ਦੇ ਉੱਪਰ ਆ ਜਿਹੜੇ ਦਿਨ ਐ ਨਹੀਂ ਪਤਾ ਦਸ ਵਾਰੀ ਲਾਈਵ ਹੋ ਜਾਂਦੇ ਆ ਕੰਟਰੋਵਰਸੀਆਂ ਦੇ ਕਾਰਨ, ਤੇ ਤੁਸੀਂ ਲੋਕ ਨਾਲੇ ਉਹਨਾਂ ਨੂੰ ਸੁਣਦੇ ਹੋ, ਨਾਲੇ ਹੱਸਦੇ ਹੋ, ਨਾਲੇ ਮਜ਼ਾਕ ਉਡਾਉਂਦੇ ਹੋ, ਤੇ ਨਾਲੇ ਉਹੀ ਚੀਜ਼ਾਂ ਗਾਂਹ ਸ਼ੇਅਰ ਕਰਦੇ ਹੋ, ਤੇ ਉਹੀ ਚੀਜ਼ਾਂ ਬੱਚਿਆਂ ਤੱਕ ਆ ਜਾਂਦੀਆਂ ਨੇ ਤੇ ਉਹੀ ਜਿਹੀ ਸੋਚ ਬੱਚਿਆਂ ਦੀ ਹੋ ਜਾਂਦੀ ਹੈ। ਇਸ ਕਰਕੇ ਪੰਜਾਬੀਓ, ਮੈਂ ਇਸ ਕਰਕੇ ਲਾਈਵ ਹੋਇਆ ਕਿ ਪੰਜਾਬੀਓ ਚੰਗੀਆਂ ਗੱਲਾਂ ਸੁਣ ਲਓ, ਚੰਗੇ ਲੋਕਾਂ ਨੂੰ ਫੋਲੋ ਕਰ ਲਓ, ਚੰਗੇ ਲੋਕਾਂ ਦੀਆਂ ਗੱਲਾਂ ਸੁਣੋ ਤੇ ਆਈਡਲ ਮੰਨਣਾ। ਸਾਡਾ ਇਤਿਹਾਸ ਬਹੁਤ ਵੱਡਾ ਹੈ। ਸਾਡਾ ਇਤਿਹਾਸ ਇਹੋ ਜਿਹਾ ਕਿ ਦੁਨੀਆ ਦੀ ਕਿਸੇ ਵੀ ਕੌਮ ਕੋਲੇ ਇਹੋ ਜਿਹਾ ਇਤਿਹਾਸ ਨਹੀਂ ਹੈ। ਸਾਡਾ ਇਤਿਹਾਸ ਖੂਨ ਨਾਲ ਲਿਖਿਆ ਗਿਆ ਤੇ ਇਹਦੀ ਨੀਂਹ ਸਿਰਾਂ ਦੇ ਨਾਲ ਰੱਖੀ ਗਈ ਹੈ ਤੇ ਮਾਣਮੱਤਾ ਇਤਿਹਾਸ ਹੈ ਸਾਡਾ। ਤੇ ਅਸੀਂ ਉਹ ਸਭ ਕੁਝ ਭੁੱਲ ਕੇ ਤੇ ਕਿਹੜੇ ਰਾਹਾਂ ਤੇ ਚੱਲ ਪਏ ਯਾਰ? ਕਿਹੋ ਜਿਹੇ ਬੰਦਿਆਂ ਨੂੰ ਫੋਲੋ ਲੱਗ ਜਾਂਗੇ ਕਰਨ, ਕਿਹੋ ਜਿਹੇ ਬੰਦਿਆਂ ਨੂੰ ਬੜਾਵਾ ਦੇਣ ਲੱਗ ਜਾਂਗੇ। ਗਾਲਾਂ ਵਾਲਾਂ ਆ ਗਾਲਾਂ ਵਾਲੀਆਂ ਵੀਡੀਓ ਸ਼ੇਅਰ ਕਰ ਦੋ, ਗੰਦ ਮੰਦ ਬੋਲਿਆ ਸ਼ੇਅਰ ਕਰ ਦੋ, ਇੱਕ ਦੂਜੇ ਨੂੰ ਦਿਖਾਉਂਦੇ ਫਿਰਦੇ ਆ, ਓਏ ਅੱਜ ਆ ਸੁੱਖ ਰਤੀਆ ਨੇ ਗਾਲਾਂ ਕੱਢਤੀਆਂ। ਓਏ ਭਰਾਵੋ, ਇਹੀ ਗਾਲਾਂ ਤੁਹਾਡੇ ਬੱਚੇ ਸੁਣਦੇ ਆ। ਓਏ ਆ ਮਨਜੀਤ ਕੌਰ, ਇਹਨੂੰ ਮੈਂ ਕਹਿਣਾ ਚਾਹਣਾ ਕਿ ਯਾਰ ਇੱਜ਼ਤ ਨਾਮ ਦੀ ਕੋਈ ਚੀਜ਼ ਹੀ ਨਹੀਂ। ਸ਼ਰੇਆਮ ਤੁਸੀਂ ਇੱਜ਼ਤਾਂ ਰੋਲਤੀਆਂ ਸ਼ਰੇਆਮ ਹੀ। ਕੋਈ ਭੈਣ ਭਰਾ। ਮੈਂ ਲਾਸਟ ਦੇ ਵਿੱਚ ਇਹ ਕਹਿਣਾ ਚਾਹਣਾ ਭਰਾਵੋ ਕਿ ਮੇਰੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਕਰ ਲਓ ਫੋਲੋ। ਤੇ ਗੱਲ ਇਹ ਹੈ ਆ ਸੁੱਖ ਰਤੀਆ ਤੇ ਜਿਹੜੀ ਉਹ ਮਨਜੀਤ ਕੌਰ ਹੈ, ਮੈਂ ਕਹਿਣਾ ਚਾਹਣਾ ਕਿ ਜਾਂ ਤਾਂ ਆ ਗੰਦ ਪਾਉਣਾ ਬੰਦ ਕਰ ਦਿਓ, ਨਹੀਂ ਫਿਰ ਪੰਜਾਬ ਦੇ ਜਿਹੜੇ ਲੋਕ ਨੇ, ਉਹ ਤੁਸੀਂ ਪੰਜਾਬ ਦੇ ਬੱਚਿਆਂ ਨੂੰ ਗੰਦਮੰਦ ਵੱਲ ਧੱਕ ਰਹੇ ਹੋਗੇ ਤੇ ਜਿਹੜੇ ਤੁਹਾਨੂੰ ਫੋਲੋ ਕਰਦੇ ਆ ਉਹ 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 ਉਹਨਾਂ ਨੂੰ ਮੈਂ ਲਾਹਣਤਾਂ ਪਾਉਣਾ, ਲਾਹਣਤਾਂ ਪਾਉਣਾ ਕਿ ਕਿਹੋ ਜਿਹੇ ਬੰਦਿਆਂ ਨੂੰ ਫੋਲੋ ਕਰੀ ਜਾਂਦੇ ਹੋ ਯਾਰ। ਕਿਹੜੇ ਕਿਹੜੇ ਬੰਦਿਆਂ ਨੂੰ ਫੋਲੋ ਕਰ ਲਿਆ ਉਹ ਜਿਨ੍ਹਾਂ ਨੂੰ ਇੱਜ਼ਤਾਂ ਦੀ ਨਹੀਂ ਪਤਾ, ਜਿਹੜੇ ਇੱਜ਼ਤਾਂ ਰੋਲ ਰਹੇ ਨੇ ਸ਼ਰੇਆਮ, ਮੰਡੀ ਲਾ ਰੱਖੀ ਹੈ ਇੱਜ਼ਤ ਦੀ ਯਾਰ। ਤੀਜੇ ਦਿਨ ਪੌਡਕਾਸਟਾਂ 'ਚ ਮਨਜੀਤ ਕੌਰ ਬਹਿ ਜਾਂਦੀ ਹੈ, ਉਧਰੋਂ ਉਹ ਗਾਲਾਂ ਦੇਈ ਜਾਂਦਾ ਯਾਰ। ਕਮਾਲ ਦੀ ਗੱਲ ਹੈ, ਮੈਂ ਤਾਂ ਹੈਰਾਨ ਆ ਯਾਰ ਇਹਨਾਂ ਗੱਲਾਂ ਤੇ। ਇਹੋ ਜਿਹੇ ਲੋਕ ਨੇ ਜਿਹੜੇ ਇਹਨਾਂ ਨੂੰ ਸੁਣੀ ਜਾਂਦੇ ਆ ਯਾਰ। ਆ ਹੁਣ ਦੇਖਦੇ ਆ ਚੰਗੀ ਚੰਗੀ ਚੀਜ਼ ਨੂੰ ਦੇਖਦੇ ਆ ਕਿੰਨੇ ਕੁ ਲੋਕ ਸ਼ੇਅਰ ਕਰਦੇ ਆ, ਕਿੰਨੇ ਕੁ ਫੋਲੋ ਕਰਦੇ ਆ ਯਾਰ। ਵਾਹਿਗੁਰੂ ਜੀ ਕਾ ਖਾਲਸਾ।